ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਪਹਿਲਾਂ ਉਪਾਅ ਕੀਤਾ ਸੀਗਾ, ਬਹੁਤ ਭਾਈ ਭੈਣਾਂ ਦਾ ਮੈਨੂੰ ਆਸ਼ੀਰਵਾਦ ਵੀ ਮਿਲਿਆ। ਇਹ ਜਿਹੜੀ ਕੁੱਜੀ ਸੀ, ਅਸੀਂ ਇਹਦੇ 'ਚ ਦੁੱਧ ਭਰ ਕੇ ਤੇ ਡੀਪ ਫਰਿੱਜ ਰੱਖਤੀ ਸੀ ਔਰ ਭੁੱਲ ਗਏ ਸੀਗੇ। ਬਹੁਤ ਬੰਦਿਆਂ ਨੂੰ ਫਾਇਦਾ ਹੋਇਆ ਇਹਦਾ। ਉਸ ਤੋਂ ਬਾਅਦ ਮੈਂ ਐਕਸਪੈਰੀਮੈਂਟ ਕੀਤਾ, ਮਤਲਬ ਤਜਰਬਾ ਕੀਤਾ ਹੋਰ ਇਹਨੂੰ ਕਿਸ ਤਰ੍ਹਾਂ ਕੀਤਾ ਜਾਏ। ਆਪਣੇ ਵਾਸਤੇ ਵੀ ਕੀਤਾ, ਦੂਜਿਆਂ ਨੂੰ ਦੱਸਿਆ ਜਿਹੜੇ ਮੇਰੇ ਕੋਲ ਆਉਂਦੇ ਆ ਭੈਣ ਭਰਾ। ਪਚਾਨਵੇਂ ਪਰਸੈਂਟ ਲੋਕਾਂ ਨੂੰ ਫਾਇਦਾ ਹੋਇਆ। ਹੁਣ ਆਹ ਹੈਗੀ ਇੱਕ ਛੋਟੀ ਕੁੱਜੀ, ਇਹ ਹੈ ਇੱਕ ਵੱਡੀ ਕੁੱਜੀ, ਕੁੱਜਾ ਕਹਿ ਲਓ। ਅਸੀਂ ਲੈਣੀ ਆ ਆਹ ਵਾਲੀ ਕੁੱਜੀ। ਹੁਣ ਸਾਡੇ ਕੋਲ ਤਿੰਨ ਕੁੱਜੀਆਂ ਹੋ ਗਈਆਂ। ਹੁਣ ਅਸੀਂ ਲੈਣੀ ਹੈ ਆਹ ਵਾਲੀ ਕੁੱਜੀ। ਹੁਣ ਕਰਨਾ ਕੀ ਹੈ, ਧਿਆਨ ਨਾਲ ਸੁਣੋ। ਇਹਨੂੰ ਸ਼ੁੱਕਰਵਾਰ ਨੂੰ ਤਿਆਰ ਕਰਨਾ ਆ। ਬੇਸ਼ੱਕ ਵੀ ਜਿੱਦਾਂ ਹੁਣ ਇਹ ਤਾਂ ਉੱਪਰੋਂ ਲਾਲ ਹੈਗੀ ਆ ਔਰ ਇਹ ਪੱਕੀ ਹੋਈ ਵੀ ਆ। ਕੋਸ਼ਿਸ਼ ਕਰੋਗੇ ਤਾਂ ਆਵਾਜ਼ ਆਵੇ, ਪੱਕੀ ਹੋਈ ਹੋਣੀ ਚਾਹੀਦੀ ਆ। ਪੰਜ ਸੱਤ ਦਸ ਲੈ ਕੇ ਰੱਖ ਲਓ ਬੇਸ਼ੱਕ। ਫਿਰ ਅਗਰ ਇੱਥੇ ਲਾਲ ਰੰਗ ਨਹੀਂ ਹੈਗਾ ਤੇ ਲਾਲ ਰੰਗ ਦਾ ਬਰਸ਼ ਔਰ ਲਾਲ ਰੰਗ ਦੀ ਡੱਬੀ ਜਿਹੜੀ ਬੱਚੇ ਪੇਂਟ ਕਰਦੇ ਆ, ਇਹ ਪੋਸਟਰ ਕਲਰ ਹੈਗਾ ਇਹ, ਇਹਦੇ ਨਾਲ ਇਹਨੂੰ ਰੰਗ ਲੈਣਾ ਹੈ ਲਾਲ। ਪਰ ਇਹ ਕਾਫੀ ਹੱਦ ਤੱਕ ਲਾਲ ਹੈਗੀ ਆ, ਇਹ ਚੱਲ ਜਾਏਗੀ। ਹੁਣ ਕਰਨਾ ਕੀ ਆ, ਮੋਬਾਈਲ ਦੇ ਵਿੱਚ ਤੁਸੀਂ ਇਹ ਦੇਖਣਾ ਕਿ ਸ਼ੁੱਕਰਵਾਰ ਨੂੰ ਵੀਨਸ ਦਾ ਹੋਰਾ ਕਦੋਂ ਆ, ਮਤਲਬ ਸ਼ੁੱਕਰ ਦਾ ਹੋਰਾ। ਹੋਰਾ ਇੱਕ ਮਹੂਰਤ ਹੁੰਦਾ ਵਾ ਜਿਹਦੇ ਕਿ ਇਸ ਜਿਹੜਾ ਪਲੈਨਟ ਹੁੰਦੀ ਹੈ ਨਾ, ਉਹਦਾ ਸਭ ਤੋਂ ਜ਼ਿਆਦਾ ਪਾਵਰ ਹੁੰਦੀ ਉਹਦੇ ਵਿੱਚ। ਉਹ ਸਾਡਾ ਇਹ ਕੰਮ ਵੀ ਕਰਦਾ ਹੈਗਾ। ਹੁਣ ਦੇਖਣਾ ਕਿੱਦਾਂ ਵੀ ਦੱਸਦਾ ਤੁਹਾਨੂੰ ਮੈਂ। ਪਹਿਲਾਂ ਗੂਗਲ ਖੋਲ੍ਹ ਲੈਣਾ ਹੈਗਾ, ਫਿਰ ਇੱਥੇ ਉੱਪਰ ਲਿਖਣਾ ਆ, ਮੈਂ ਲਿਖਿਆ ਸ਼ੁੱਕਰ ਕੀ ਹੋਰਾ ਇਨ ਦਿੱਲੀ। ਤੁਸੀਂ ਜਿਹੜੇ ਸਟੇਟ 'ਚ ਰਹਿੰਦੇ ਹੋ, ਪੰਜਾਬ ਦਾ ਪੰਜਾਬ ਲਿਖੋਗੇ, ਅਗਰ ਮਾਨਸਾ ਰਹਿੰਦੇ ਮਾਨਸਾ ਲਿਖੋਗੇ, ਹਰਿਆਣਾ ਲਿਖੋਗੇ ਹਰਿਆਣਾ ਦੇ ਨਾਲ ਅੱਗੇ ਆਪਣਾ ਸ਼ਹਿਰ ਦਾ ਨਾਮ। ਇਹ ਭਰਨ ਤੋਂ ਬਾਅਦ ਤੁਸੀਂ ਇਹਨੂੰ ਓਕੇ ਕਰੋਗੇ ਤੇ ਇਸ ਤਰ੍ਹਾਂ ਕੁਛ ਖੁੱਲ੍ਹ ਕੇ ਆ ਜਾਏਗਾ। ਲਿਖਿਆ ਹੈ ਸ਼ੁਭ ਹੋਰਾ, ਇਹਨੂੰ ਕਲਿੱਕ ਕਰੋਗੇ, ਇੱਕ ਦ੍ਰਿਕ ਪੰਚਾਂਗ ਹੈਗਾ, ਇਹ ਖੁੱਲ ਗਿਆ। ਹੁਣ ਇਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ। ਹੁਣ ਤੁਸੀਂ ਜੋ ਵੀ ਚੈੱਕ ਕਰਨਾ, ਤੁਸੀਂ ਚੈੱਕ ਕਰ ਸਕਦੇ ਹੋ। ਉਸ ਤੋਂ ਦੇਖੋ, ਦੋ ਲਾਈਨਾਂ ਨਾ, ਇਹਦਾ ਦੂਜਾ ਨੰਬਰ, ਇੱਥੇ ਲਿਖਿਆ ਦੈਨਿਕ ਮਹੂਰਤ। ਹੁਣ ਤੁਸੀਂ ਇਹਨੂੰ ਦੈਨਿਕ ਮਹੂਰਤ ਨੂੰ ਦਬਾਓਗੇ ਤਾਂ ਇੱਥੋਂ ਦੂਜਾ ਨੰਬਰ ਆ ਗਿਆ ਹੋਰਾ, ਹੋਰਾ ਮਹੂਰਤ। ਇਹ ਆ ਗਿਆ ਹੋਰਾ ਮਹੂਰਤ। ਇਹ ਉੱਪਰੋਂ ਦੋ ਨੰਬਰ ਖੱਬੇ ਹੱਥ, ਫਿਰ ਇਸ ਤਰ੍ਹਾਂ ਖੁੱਲ ਜਾਏਗਾ। ਜਿੱਦਾਂ ਦਾ ਤੁਸੀਂ ਮਹੂਰਤ ਦੇਖਣਾ ਚਾਹੋ, ਸੋਮਵਾਰ, ਮੰਗਲ, ਵੀਰ, ਸ਼ੁੱਕਰ, ਉਸੇ ਦਿਨ ਜਿਹੜਾ ਮਹੂਰਤ ਹੋਏਗਾ ਨਾ, ਮੈਂ ਦਿੱਲੀ ਦਾ ਦੱਸਾਂ, ਸੱਤ ਵੱਜ ਕੇ ਪੰਦਰਾਂ ਮਿੰਟ ਤੋਂ ਅੱਠ ਵੱਜ ਕੇ ਅਠਾਰਾਂ ਮਿੰਟ ਤੱਕ, ਇਹਦੇ ਵਿੱਚ ਹੀ ਤੁਸੀਂ ਇਸ ਕੁੱਜੀ ਨੂੰ ਕੱਪੜੇ ਨਾਲ ਸਾਫ਼ ਕਰਕੇ ਗਾਂ ਦਾ ਕੱਚਾ ਦੁੱਧ ਪਾਉਣਾ ਹੈਗਾ, ਥੈਲੀ ਵਾਲਾ ਨਹੀਂ, ਕਿਸੇ ਗਵਾਲੇ ਕੋਲ ਲੈ ਲਓ ਜਾਂ ਜਿਹੜਾ ਦੁੱਧ ਵੇਚਦੇ ਆ ਡੈਰੀ ਵਾਲੇ ਕੋਲ ਲੈ ਲਓ, ਉਹ ਇਹ 'ਚ ਭਰਨਾ ਹੈਗਾ। ਢੱਕਣ ਮਿਲ ਜਾਏ ਕੋਈ ਦਿੱਕਤ ਨਹੀਂ, ਢੱਕਣ ਲਗਾ ਕੇ ਤੁਸੀਂ ਇਹਨੂੰ ਆਪਣੀ ਫਰਿੱਜ ਦੇ ਵਿੱਚ ਰੱਖਣਾ, ਡੀਪ ਫ੍ਰੀਜ਼ਰ 'ਚ ਨਹੀਂ ਰੱਖਣਾ, ਹੁਣ ਇਹਨੂੰ ਫਰਿੱਜ ਦੇ ਵਿੱਚ ਰੱਖਣਾ ਉੱਪਰਲੇ ਖਾਨੇ 'ਚ। ਉਸ ਤੋਂ ਬਾਅਦ ਹੁਣ ਅੱਗੇ ਕੀ ਕਰਨਾ ਹੈ, ਸਵੇਰੇ ਦਸ ਵਜੇ ਤੋਂ ਪਹਿਲਾਂ ਲਗਾ ਲਓ ਜਾਂ ਨੌ ਵਜੇ ਤੋਂ ਪਹਿਲਾਂ, ਜਾਂ ਇਹ ਕਹੋ ਸਵੇਰੇ ਨਹਾ ਧੋ ਕੇ ਆਪਣਾ ਪੂਜਾ ਪਾਠ ਕਰਨ ਤੋਂ ਪਹਿਲਾਂ ਇਹਨੂੰ ਫਰਿੱਜ 'ਚੋਂ ਕੱਢਣਾ ਹੈ, ਇਹਦੇ ਵੱਲ ਆਪਣੀ ਸ਼ਕਲ ਦੇਖਣ ਦੀ ਕੋਸ਼ਿਸ਼ ਕਰਨਾ ਹੈ। ਸ਼ਕਲ ਨਹੀਂ ਦੇਖਦੀ ਕੋਈ ਗੱਲ ਨਹੀਂ, ਤੁਸੀਂ ਆਪਣੀ ਜੋ ਵੀ ਤੁਹਾਡੀ ਐਫਰਮੇਸ਼ਨ ਹੈਗੀ ਉਹ ਪਾਉਣੀ ਹੈ, ਜਿਹਨੂੰ ਕੀ ਕਹਿੰਦੇ ਹੁੰਦੇ ਆ, ਤੁਸੀਂ ਆਪਣੀ ਇਹਦੇ ਵਿੱਚ ਇੰਗਲਿਸ਼ 'ਚ ਕਹਿੰਦੇ ਆ ਐਫਰਮੇਸ਼ਨ, ਹਿੰਦੀ 'ਚ ਕਹਿੰਦੇ ਆ ਪ੍ਰਤਿਗਿਆ ਔਰ ਪੰਜਾਬੀ ਕਹਿੰਦੇ ਪੁਸ਼ਟੀਕਰਨ। ਜੋ ਤੁਹਾਡੇ ਅੰਦਰਲੀ ਹੈਗੀ ਤੁਸੀਂ ਇਹਨੂੰ ਪੁਸ਼ਟੀ ਕਰਨੀ, ਇਹਨੂੰ ਦੱਸਣਾ ਹੈਗਾ ਮੇਰੀ ਆਮਦਨੀ ਡੇਢ ਲੱਖ ਰੁਪਇਆ ਹੋ ਚੁੱਕੀ ਹੈ, ਮੇਰਾ ਕੰਮ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ, I am a money magnet, ਮੈਂ ਪੈਸੇ ਦੀ ਚੁੰਬਕ ਹਾਂ, ਪੈਸਾ ਮੇਰੇ ਵੱਲ ਆ ਰਿਹਾ ਹੈ। ਇਹ ਨਹੀਂ ਕਹਿਣਾ ਆਏਗਾ, ਹੋ ਜਾਵੇ, ਨਹੀਂ, ਫਿਊਚਰ ਦੀ ਗੱਲ ਕਰੇ ਤੁਹਾਡੇ ਕੋਲ ਹੋ ਚੁੱਕਾ। I am a blessed child of God.
I am a super lucky man. ਤੇ ਪੰਜਾਬੀ ਜੋ ਤੁਸੀਂ ਕਹਿਣਾ ਚਾਹੋ, ਹਿੰਦੀ 'ਚ, ਜਿਹੜੀ ਮਰਜ਼ੀ ਭਾਸ਼ਾ 'ਚ ਕਹੋ। ਉਸ ਤੋਂ ਬਾਅਦ ਇਹਨੂੰ ਇਹ ਫਰਿੱਜ ਰੱਖ ਦੇਣਾ ਆ। ਇਹ ਹਰ ਰੋਜ਼ ਕਰਨਾ ਆ ਜਦ ਤੱਕ ਤੁਹਾਡਾ ਕੰਮ ਨਹੀਂ ਬਣ ਜਾਂਦਾ। ਹਰ ਸ਼ੁੱਕਰਵਾਰ ਨੂੰ ਇਹ ਕੁੱਜੀ ਬਦਲੀ ਕਰਨੀ ਹੈ। ਅਗਰ ਕੁੱਜੀ ਨਹੀਂ ਲਿਆ ਪਾਏ, ਇਹ ਜਿਹੜਾ ਦੁੱਧ ਹੈਗਾ ਇਹ ਬੂਟਿਆਂ ਨੂੰ ਜਾਂ ਕਿਸੇ ਰੁੱਖ ਨੂੰ ਪਾ ਦੇਣਾ ਹੈ ਔਰ ਇਸ ਤੋਂ ਬਾਅਦ ਇਹਨੂੰ ਧੋ ਕੇ ਦੁਬਾਰਾ ਭਰ ਕੇ ਦੁੱਧ ਨਾਲ ਫਿਰ ਵਿੱਚ ਫਰਿੱਜ ਰੱਖ ਦਿਓ। ਦੁੱਧ ਭਰ ਕੇ ਫਿਰ ਉਹਨੂੰ ਐਫਰਮੇਸ਼ਨ ਦੇਣੀ ਹੈ, ਆਪਣੀ ਜੋ ਪ੍ਰਤੀਗਿਆ ਹੈਗੀ, ਜੋ ਵੀ ਕੁਝ ਉਹਨੂੰ ਦੇਣਾ ਹੈਗਾ, ਔਰ ਫਿਰ ਤੁਸੀਂ ਆਪਣੇ ਨੂੰ ਫਰਿੱਜ ਫੇਰ ਰੱਖ ਦੇਣਾ ਹੈ। ਅਗਰ ਘਰ 'ਚ ਦੋ ਹੈਗੇ ਆ, ਮੀਆਂ ਵੀ ਹੈ, ਬੀਬੀ ਵੀ ਕਮਾਈ ਕਰਦੇ ਹੈਗੇ ਆ, ਇਹ ਵੀ ਕਹਿ ਸਕਦੇ ਕਿ ਮੇਰੀ ਨੌਕਰੀ ਤੇ ਤਰੱਕੀ ਹੋ ਚੁੱਕੀ ਆ, ਮੈਂ ਆਪਣੇ ਉਹਦੇ ਉੱਪਰ ਮੈਂ ਸੁਪਰਡੈਂਟ ਬਣ ਚੁੱਕਾ ਜਾਂ ਮੈਂ ਸੀਜੀਓ ਬਣ ਚੁੱਕਾ ਜਾਂ ਸੀਈਓ ਬਣ ਚੁੱਕਾ। ਮਤਲਬ ਜੋ ਵੀ ਤੁਸੀਂ ਆਪਣੀ ਐਫਰਮੇਸ਼ਨ ਪਾਉਣੀ, ਉਹ ਪਾਉਣੀ ਹੈ। ਯਾਦ ਰੱਖੋ, ਗੁਰੂ ਸਾਹਿਬ ਨੇ ਵੀ ਕਿਹਾ ਹੈ, ਜੋ ਬ੍ਰਹਮੰਡੇ ਸੋਈ ਪਿੰਡੇ। ਹੁਣ ਇਹ ਸਾਡੀ ਐਫਰਮੇਸ਼ਨ ਕਿੱਦਾਂ ਪੂਰੀ ਹੁੰਦੀ ਆ? ਕਿਉਂਕਿ ਸਾਡੇ ਤਿੰਨ ਮਾਈਂਡ ਹੁੰਦੇ ਆ। ਇੱਕ ਹੁੰਦਾ ਕੌਨਸ਼ੀਅਸ ਮਾਈਂਡ, ਜਿਹੜਾ ਅਸੀਂ ਗੱਲਬਾਤ ਕਰਦੇ ਆ, ਰੋਜ਼ ਸਿੱਖਦੇ ਆ। ਇੱਕ ਹੁੰਦਾ ਵਾ ਸਬਕੌਂਸ਼ੀਅਸ ਮਾਈਂਡ। ਜਿਹੜਾ ਸਬਕੌਂਸ਼ੀਅਸ ਮਾਈਂਡ ਹੁੰਦਾ ਨਾ, ਉਹਦੇ ਵਿੱਚ ਜੋ ਵੀ ਅਸੀਂ ਕੰਮ ਕਰਦੇ ਆ, ਅਸੀਂ ਨਿਪੁੰਨ ਹੋ ਜਾਂਦੇ ਨਾ, ਉਹ ਸਾਰੀ ਉਹਦੇ 'ਚ ਮੈਮਰੀ ਸਟੋਰ ਹੋ ਜਾਂਦੀ ਹੈ। ਜਦੋਂ ਹੁਣ ਕਾਰ ਚਲਾਉਣਾ ਸਿੱਖਦੇ ਹੋ, ਜਦੋਂ ਪਹਿਲਾਂ ਕਾਰ ਦੇ ਚਲਾਉਂਦੇ ਹੋ ਤੇ ਸਟੀਅਰਿੰਗ ਨੂੰ ਇੱਦਾਂ ਫੜ ਲੈਂਦੇ ਕਿ ਭੱਜਣ ਲੱਗਾ, ਔਰ ਸਕੂਟਰ ਮੋਟਰਸਾਈਕਲ ਵੀ ਐਂ ਦਬਾ ਕੇ ਫੜ ਲੈਂਦੇ ਹੋ, ਹਿੱਲਣ ਨਹੀਂ, ਔਰ ਪਸੀਨਾ ਆਉਂਦਾ ਰਹਿੰਦਾ। ਐਸਾ ਹੀ ਹੁੰਦਾ ਨਾ। ਜਦੋਂ ਤੁਹਾਨੂੰ ਗੱਡੀ ਚਲਾਉਣੀ ਆ ਜਾਂਦੀ ਆ ਤੇ ਫਿਰ ਗੱਲਾਂ ਬਾਤਾਂ ਵੀ ਕਰਦੇ, ਗਾਣੇ ਵੀ ਸੁਣਦੇ ਹੋ, ਅੱਗੇ ਪਿੱਛੇ ਗੱਲਾਂ, ਅੱਛਾ ਅੱਛਾ ਅੱਛਾ, ਮਤਲਬ ਧਿਆਨ ਇੱਕ ਮਿੰਟ ਸਾਹਮਣੇ ਧਿਆਨ ਇੱਕ ਸੈਕਿੰਡ ਵੀ ਨਹੀਂ ਲਿਆਉਂਦੇ, ਬਾਕੀ ਗੱਲਾਂ ਕਰ ਰਹੇ ਹੁੰਦੇ। ਗੱਡੀ ਚੱਲ ਰਹੀ ਹੁੰਦੀ ਆ, ਉਹ ਕਿੱਦਾਂ ਚੱਲ ਰਹੀ ਹੁੰਦੀ ਆ? ਉਹ ਸਬਕੌਂਸ਼ੀਅਸ ਮਾਈਂਡ ਚਲਾ ਰਿਹਾ ਹੁੰਦਾ ਉਸ ਟਾਈਮ, ਅਸੀਂ ਨਹੀਂ ਚਲਾ ਰਹੇ ਹੁੰਦੇ, ਉਹ ਸਾਡਾ ਮਾਈਂਡ ਹੈ ਨਾ ਸਬਕੌਂਸ਼ੀਅਸ ਮਾਈਂਡ, ਉਹ ਚਲਾ ਰਿਹਾ ਹੁੰਦਾ। ਹੁਣ ਕਈ ਵਾਰੀ ਦੇਖਿਆ ਹੋਣਾ, ਤੁਸੀਂ ਰੋਜ਼ ਬੰਗਲਾ ਸਾਹਿਬ ਜਾਂਦੇ ਹੋ ਤੇ ਅੱਜ ਤੁਸੀਂ ਰਕਾਬਗੰਜ ਜਾਣਾ ਆ, ਤੁਹਾਡੀ ਗੱਡੀ ਬੰਗਲਾ ਸਾਹਿਬ ਜਾ ਕੇ ਰੁਕੇਗੀ, ਕਹੋਗੇ ਓਹੋ ਮੈਂ ਤਾਂ ਉੱਧਰ ਜਾਣਾ ਸੀਗਾ। ਕਿਉਂ? ਸਬਕੌਂਸ਼ੀਅਸ ਮਾਈਂਡ ਨੇ ਉੱਥੇ ਲੈ ਗਿਆ ਕਿ ਤੁਸੀਂ ਰੋਜ਼ ਜਾਂਦੇ ਹੋ, ਚਲੋ ਉੱਥੇ ਚੱਲ। ਇੱਕ ਹੁੰਦਾ ਵਾ ਅਨਕੌਂਸ਼ੀਅਸ ਮਾਈਂਡ। ਜਿਹੜਾ ਅਨਕੌਂਸ਼ੀਅਸ ਮਾਈਂਡ ਹੈ ਨਾ, ਉਹਦੇ ਵਿੱਚ ਜਿਸ ਦਿਨ ਦੀ ਰੱਬ ਨੇ ਇਹ ਆਤਮਾ ਨੂੰ ਜਨਮ ਦਿੱਤਾ ਹੈ, ਬਣਾਇਆ ਹੈ, ਉਸ ਦਿਨ ਤੋਂ ਲੈ ਕੇ ਅੱਜ ਤੱਕ ਦਾ ਸਾਰਾ ਰਿਕਾਰਡ ਉਹਦੇ ਵਿੱਚ ਸਟੋਰ ਹੈਗਾ। ਹੁਣ ਕਹਿੰਦੇ ਨੇ ਚਿੱਤਰਗੁਪਤ ਕਰਦਾ ਇਹ, ਚਿੱਤਰਗੁਪਤ ਕੀ ਹੈਗਾ? ਇਹੀ ਚੀਜ਼ ਆ ਸਾਡਾ ਮਾਈਂਡ। ਜਿਹੜੀ ਚਿੱਤਰ ਹੈਗੀ ਉਹ ਗੁਪਤ ਹੈਗੀ ਆ।
ਔਰ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਵੀ ਇਹਨੇ ਕੀ ਖੱਟਿਆ ਤੇ ਕੀ ਕਮਾਇਆ। ਜਿੱਦਾਂ ਪੈਨ ਡਰਾਈਵ ਹੁੰਦੀ ਆ, ਤੁਸੀਂ ਜੋ ਮਰਜ਼ੀ ਭਰ ਲਿਆ, ਦੂਜੇ ਕੰਪਿਊਟਰ 'ਤੇ ਉੱਥੇ ਲਗਾ ਲਿਆ, ਉੱਥੇ ਚੱਲ ਪੈਣੀ ਹੈ, ਲੈਪਟਾਪ 'ਤੇ ਲਗਾ, ਉੱਥੇ ਚੱਲ ਪੈਣੀ ਹੈ, ਓ ਟੀ ਜੀ ਹੈਗਾ ਤੇ ਕਿਸੇ ਵੀ ਮੋਬਾਈਲ ਤੇ ਚੱਲ ਜਾਏਗੀ। ਇਸ ਤਰ੍ਹਾਂ ਜਿਹੜਾ ਅਨਕੌਂਸ਼ੀਅਸ ਮਾਈਂਡ ਹੈ ਨਾ, ਉਹ ਜਿਹੜੀ ਮੈਮਰੀ ਹੈਗੀ ਆ, ਉਹ ਯਮਰਾਜ ਦੇ ਉੱਥੇ ਜਾ ਕੇ ਸਭ ਕੁਝ ਖੁੱਲ ਜਾਣਾ। ਪਲ ਪਲ ਦੀ ਖਬਰ ਉਹਦੇ ਵਿੱਚ ਸਾਡੇ ਕੋਲ ਸਟੋਰ ਹੋ ਰਹੀ ਹੈ। ਪਹਿਲਾਂ ਕੌਂਸ਼ੀਅਸ ਮਾਈਂਡ ਜਿਹੜਾ ਅਸੀਂ ਕਰ ਰਹੇ ਹਾਂ, ਦੇਖ ਰਹੇ ਹਾਂ, ਆ ਵੀਡੀਓ ਬਣਾ ਰਹੇ ਹਾਂ, ਇਹ ਕੌਂਸ਼ੀਅਸ ਮਾਈਂਡ ਹੈਗਾ। ਫਿਰ ਜਿਹੜੀ ਸਾਡੀ ਚੀਜ਼ਾਂ ਸਟੋਰ ਹੋ ਗਈਆਂ, ਹੁਣ ਸਬਜ਼ੀ ਬਣਾਉਣੀ ਆ, ਹੁਣ ਜਾਂ ਤੇ ਕਿਤਾਬ ਲੈ ਕੇ ਬੈਠੋ ਤੇ ਜਾਂ ਆਪਣੇ ਆਪ ਹੀ ਤੁਸੀਂ ਪਾਈ ਜਾ ਰਹੇ ਹੋ, ਸਬਜ਼ੀ ਬਣ ਜਾਂਦੀ ਹੈ, ਰੋਟੀ ਬਣ ਜਾਂਦੀ ਹੈ। ਗੱਡੀ ਚਲਾ ਲੈਂਦੇ ਹੋ, ਆਪਣੇ ਆਫਿਸ ਜਾਂਦੇ ਹੋ, ਕੰਪਿਊਟਰ 'ਤੇ ਟਾਈਪ ਕਰਦੇ ਹੋ, ਉਹ ਕਿੱਦਾਂ ਆਉਂਦਾ ਹੈ? ਉਹ ਤੁਹਾਡਾ ਸਬਕੌਂਸ਼ੀਅਸ ਮਾਈਂਡ ਕੰਮ ਕਰ ਰਿਹਾ ਹੁੰਦਾ ਹੈ। ਠੀਕ ਹੈ ਜੀ। ਸਬਕੌਂਸ਼ੀਅਸ ਮਾਈਂਡ ਨੂੰ ਔਰ ਰੱਬ ਨੂੰ ਕਹਿੰਦੇ ਨੇ, ਜੋ ਬ੍ਰਹਮੰਡੇ ਸੋਈ ਪਿੰਡੇ। ਰੱਬ ਨੂੰ ਇੱਕੋ ਹੀ ਗੱਲ ਆਉਂਦੀ ਆ, ਤਥਾਸਤੂ। ਸਬਕੌਂਸ਼ੀਅਸ ਮਾਈਂਡ ਨੂੰ ਅਗਰ ਸਮਝ ਆ ਜਾਂਦੀ ਹੈ ਨਾ ਕਿ ਹਾਂ ਵੀ ਆਹ ਕੰਮ ਹੈਗਾ, ਰੱਬ ਔਰ ਸਬਕੌਂਸ਼ੀਅਸ ਮਾਈਂਡ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਜੋ ਉਹਦੇ ਵਿੱਚ ਉਹਨੇ ਮੰਨ ਲਿਆ, ਉਹੀ ਤੁਹਾਨੂੰ ਮਿਲਣਾ ਹੈ। ਤੁਸੀਂ ਕਿਹਾ ਜੀ ਮੈਂ ਕੋਠੀ ਲੈਣੀ ਆ, ਇਸ ਤਰ੍ਹਾਂ ਕਰਨਾ, ਉਹ ਤੁਹਾਨੂੰ ਮਿਲੇਗੀ, ਭਾਵੇਂ ਕਿਤੇ ਵੀ ਆਵੇ। ਨੰਬਰ ਦੋ, ਹਮੇਸ਼ਾ ਆਪਣੇ ਕੋਲ ਦੋ ਪੈਨ ਰੱਖਣੇ ਆ, ਇੱਕ ਹਰਾ ਤੇ ਇੱਕ ਲਾਲ। ਜਿਹਦਾ ਤੁਸੀਂ ਹਿਸਾਬ ਲਿਖਦੇ ਆ ਨਾ ਰੋਜ਼ ਦਾ ਕਿ ਅੱਜ ਮੈਂ ਇੰਨੇ ਪੈਸੇ ਆਏ, ਮੈਂ ਇੰਨੇ ਪੈਸੇ ਦਿੱਤੇ, ਇਹ ਕੀਤਾ, ਉਹ ਕੀਤਾ, ਆਪਣੇ ਕੰਮਕਾਰ 'ਚ, ਘਰ ਵਾਸਤੇ। ਜੇ ਸਾਡੇ ਘਰ ਦੀਆਂ ਭੈਣਾਂ ਵਾਂ, ਬੀਬੀਆਂ, ਉਹ ਵੀ ਇਹ ਲਿਖਦੀਆਂ ਨਾ ਉਹ ਹਿਸਾਬ। ਜਿਹੜਾ ਤੇ ਹਿਸਾਬ ਲਿਖਣਾ ਆ, ਜੋ ਪੈਸਾ ਆਇਆ ਉਹ ਹਰੇ ਪੈਨ ਨਾਲ ਲਿਖਣਾ ਹੈ, ਬਰਕਤਾਂ ਹੀ ਬਰਕਤਾਂ। ਔਰ ਜੋ ਤੁਸੀਂ ਦਿੱਤਾ ਪੈਸਾ ਉਹ ਲਾਲ ਪੈਨ ਨਾਲ ਲਿਖਣਾ ਹੈ। ਸਬਜ਼ੀ ਵਾਲੇ ਨੂੰ ਦਿੱਤਾ ਆ ਤਾਂ ਵੀ ਤੁਸੀਂ ਲਾਲ ਪੈਨ ਨਾਲ ਲਿਖਣਾ ਹੈ, ਮਤਲਬ ਕਿ ਰੁਕ ਜਾ। ਮਤਲਬ ਇਹ ਜਿਹੜਾ ਲਾਲ ਪੈਨ ਸਬਜ਼ੀ ਰੁਕ ਜਾਂਦਾ ਨਾ, ਇਸ ਤਰ੍ਹਾਂ ਤੁਹਾਡੇ ਖਰਚੇ ਹੈਗੇ ਉਹ ਰੁਕਣਗੇ, ਘਰ 'ਚ ਬਰਕਤਾਂ ਆਉਣਗੀਆਂ, ਪੈਸਾ ਵਧੇਗਾ। ਸਾਧ ਸੰਗਤ ਜੀ, ਆਪਣੇ ਹੱਥ ਤੇ ਇੱਥੇ ਆਪਣਾ ਐਂਜਲ ਨੰਬਰ ਜ਼ਰੂਰ ਲਿਖਿਆ ਕਰੋ ਹਰੇ ਪੈਨ ਦੇ ਨਾਲ। ਜਿਹਦਾ ਮੇਰਾ ਨੌ ਨੰਬਰ ਹੈਗਾ, ਮੈਂ ਲਿਖਾਂਗਾ ਔਰ ਉੱਪਰ ਚਾਰੋਂ ਪਾਸੇ ਇੱਕ ਗੋਲ ਧਾਰਾ ਲਾਉਣਾ। ਜੋ ਵੀ ਤੁਹਾਡਾ ਨੰਬਰ ਹੈ, ਅਗਰ ਨਹੀਂ ਸਮਝ ਆਈ ਮੈਨੂੰ ਫੋਨ ਕਰੋ, ਇਹ ਮੇਰਾ ਨੰਬਰ ਹੈਗਾ, ਚਾਹੇ ਡਾਇਰੈਕਟ ਕਾਲ ਕਰੋ ਚਾਹੇ WhatsApp ਤੇ ਕਰੋ। WhatsApp ਤੇ ਕਰੋਗੇ ਜ਼ਿਆਦਾ ਚੰਗਾ ਹੈਗਾ। ਹੁਣ ਇਹ ਕੁਝੇ ਦੇ ਲਾਲ ਹੈ, ਇਹ ਮੰਗਲ ਹੋ ਗਿਆ। ਅਸੀਂ ਜਿਹੜਾ ਦੁੱਧ ਪਾਵਾਂਗੇ, ਜਿਹੜਾ ਦੁੱਧ ਹੈਗਾ ਉਹ ਚੰਦਰਮਾ ਹੋ ਗਿਆ। ਮੰਗਲ ਔਰ ਚੰਦਰਮਾ ਦੀ ਜਿਹੜੀ ਯੁਕਤੀ ਬਣਦੀ ਹੈ, ਉਹਨੂੰ ਕਹਿੰਦੇ ਧਨ ਲక్ష్ਮੀ ਯੋਗ।
ਔਰ ਇਸੇ ਲਈ ਇਹ ਜਿਹੜੀ ਕੁੱਜੀ ਦਾ ਉਪਾਅ ਹੈਗਾ, ਇਹ ਪੈਸੇ ਨੂੰ ਖਿੱਚਣ ਵਾਲਾ ਹੈਗਾ। ਔਰ ਇਸ ਲਈ ਦਿਮਾਗ ਦੇ ਵਿੱਚ ਕਦੀ ਸ਼ੰਕਾ ਨਹੀਂ ਕਰਨੀ, ਤਾਂ ਹੀ ਕਾਮਯਾਬੀ ਮਿਲੇਗੀ। ਇੱਕ ਜਨਰਲ ਉਪਾਅ, ਸਿੱਖ ਹੈਗੇ ਹੋ ਤੇ ਪੱਕੇ ਸਿੱਖ ਬਣੋ। ਸਿੱਖ ਪਰਿਵਾਰ 'ਚ ਪੈਦਾ ਹੋਏ ਹੋ ਤੇ ਤੁਹਾਡਾ ਪਹਿਲਾ ਇੱਕ ਧਰਮ ਹੈਗਾ ਕਿ ਤੁਸੀਂ ਅੰਮ੍ਰਿਤ ਛਕਣਾ ਹੈ। ਹਿੰਦੂ ਪਰਿਵਾਰ 'ਚ ਹੈਗੇ ਹੋ ਤੇ ਸਵੇਰੇ ਉੱਠ ਕੇ ਆਪਣਾ ਜੋ ਵੀ ਪੂਜਾ ਕਰਨੀ ਉਹ ਜ਼ਰੂਰ ਕਰਨੀ ਹੈ, ਔਰ ਸਿੱਖਾਂ ਨੂੰ ਸਵੇਰੇ ਜਪਜੀ ਸਾਹਿਬ ਦਾ ਇੱਕ ਪਾਠ ਜ਼ਰੂਰ ਕਰਨਾ ਹੈ। ਔਰ ਫਿਰ ਕੋਸ਼ਿਸ਼ ਕਰਨਾ ਇਹ ਹੈ ਕਿ ਜਦੋਂ ਵੀ ਕੋਈ ਕੰਮ ਅਟਕ ਜਾਏ ਜਾਂ ਕੁਛ ਹੋਵੇ, ਰੱਬ ਨੂੰ ਯਾਦ ਜ਼ਰੂਰ ਕਰਨਾ ਹੈ। ਔਰ ਸੌਣ ਤੋਂ ਪਹਿਲਾਂ ਰੱਬ ਦਾ ਸ਼ੁਕਰਾਨਾ ਜ਼ਰੂਰ ਅਦਾ ਕਰਨਾ ਹੈ ਕਿ ਸੱਚੇ ਪਾਤਸ਼ਾਹ, ਸਾਰਾ ਦਿਨ ਮੈਂ ਖੁਸ਼ੀ ਨਾਲ ਬਤੀਤ ਕੀਤਾ ਹੈਗਾ, ਰਾਤ ਵੀ ਹੁਣ ਬਿਨਾਂ ਕਿਸੇ ਤਕਲੀਫ, ਬਿਨਾਂ ਕਿਸੇ ਵਿਚਾਰ ਦੇ ਮੈਂ ਰਾਤ ਨੂੰ ਆਰਾਮ ਨਾਲ ਸੋਵਾਂ ਔਰ ਮੈਂ ਸਵੇਰੇ ਅੰਮ੍ਰਿਤ ਵੇਲਾ ਸੰਭਾਲਾਂ। ਇਹ ਵੀ ਇੱਕ ਐਫਰਮੇਸ਼ਨ ਹੈਗੀ ਆ। ਦੇਖਣਾ, ਤੁਹਾਡੇ ਕੰਮ ਹੋਣ ਤੋਂ ਕੋਈ ਬੰਦਾ ਨਹੀਂ ਰੋਕ ਸਕਦਾ। ਔਰ ਕੁਝ ਹੀ ਤੁਹਾਨੂੰ ਇੰਨਾ ਪੈਸਾ ਮਿਲੇਗਾ, ਇੰਨੀ ਬਰਕਤ ਮਿਲੇਗੀ, ਇੰਨੀ ਇੱਜ਼ਤ ਮਿਲੇਗੀ, ਤੁਹਾਨੂੰ ਸੰਭਾਲਣ ਵਾਸਤੇ ਜਗ੍ਹਾ ਨਹੀਂ ਰਹਿਣੀ। ਦੇਖ ਲੈਣਾ। ਹਰ ਸ਼ੁੱਕਰਵਾਰ ਨੂੰ ਇਹਦੇ ਵਿੱਚੋਂ ਦੁੱਧ ਬਦਲੀ ਕਰਨਾ ਹੈ। ਅਗਰ ਕੁੱਜੀ ਬਦਲੀ ਕਰ ਸਕਦੇ ਹੋ ਤੇ ਠੀਕ ਹੈ, ਵੈਸੇ ਕੁੱਜੀ ਔਰ ਦੁੱਧ ਦੋਨੋਂ ਬਦਲੀ ਕਰਨਾ ਹੈ। ਦੁੱਧ ਹੈਗਾ ਬੂਟੇ ਨੂੰ ਪਾ ਦਿਓ, ਕੁੱਜੀ ਨੂੰ ਕਿਤੇ ਜ਼ਮੀਨ 'ਚ ਦਬਾ ਦਿਓ ਜਾਂ ਕਿਸੇ ਰੁੱਖ ਥੱਲੇ ਛੱਡ ਆਓ। ਪਰ ਇੱਕ ਚੀਜ਼ ਹੈਗੀ ਆ, ਹਰ ਸ਼ੁੱਕਰਵਾਰ ਇਹ ਨਵੀਂ ਕੁੱਜੀ ਰੱਖਣੀ ਹੈ ਔਰ ਜੋ ਐਫਰਮੇਸ਼ਨ ਹੈਗੀ ਹੈ ਉਹ ਇੱਕੋ ਜਿਹੀ ਰਹਿਣੀ ਚਾਹੀਦੀ ਆ। ਇਹ ਨਹੀਂ ਕਿ ਅੱਜ ਮੈਨੂੰ ਕਾਰ ਮਿਲ ਜਾਏ, ਕੱਲ੍ਹ ਮੈਨੂੰ ਬੰਗਲਾ ਮਿਲ ਜਾਏ, ਪਰਸੋਂ ਮੇਰਾ ਵਿਆਹ ਹੋ ਜਾਏ, ਪਰਸੋਂ ਮੇਰੀ ਨੂੰਹ ਚੰਗੀ ਆ ਜਾਵੇ, ਮੇਰਾ ਪੁੱਤਰ ਵਿਦੇਸ਼ ਚਲੇ ਜਾਏ, ਇੱਦਾਂ ਨਹੀਂ। ਜੋ ਐਫਰਮੇਸ਼ਨ ਇੱਕ ਦੋ ਤਿੰਨ, ਤੁਸੀਂ ਤਿੰਨ ਕਹਿ ਸਕਦੇ ਹੋ। ਮੈਨੂੰ ਦੋ ਲੱਖ ਰੁਪਏ ਮਿਲ ਗਿਆ, ਤੁਹਾਡਾ ਸ਼ੁਕਰੀਆ, thank you universe, thank you universe, thank you universe. ਮੇਰੇ ਲੜਕੇ ਦਾ ਪੀ ਆਰ ਲੱਗ ਗਿਆ, thank you universe, thank you universe. ਜਾਂ ਮੇਰੀ ਕੁੜੀ ਦਾ ਵਿਆਹ ਹੋ ਗਿਆ, thank you universe, thank you universe, thank you universe. ਤਿੰਨ ਵਾਰੀ ਯੂਨੀਵਰਸ ਨੂੰ thank you ਕਹਿਣਾ ਹੈ ਔਰ ਤੁਹਾਨੂੰ ਉਹਦੀ ਆਵਾਜ਼ ਕੀ ਆਏਗੀ? ਤਥਾਸਤੂ, ਓਕੇ, ਬਸ ਤੁਹਾਡੇ ਕੰਮ ਹੋ ਜਾਣਗੇ। ਸਾਧ ਸੰਗਤ ਜੀ, ਜਦੋਂ ਵੀ ਕਿਸੇ ਨੂੰ ਪੈਸਾ ਦੇ ਰਹੇ ਹੋ, ਤੁਹਾਨੂੰ ਪਹਿਲਾਂ ਦੱਸਿਆ, ਮੈਂ ਦੁਬਾਰਾ ਯਾਦ ਕਰਾ ਦਾਂ, ਹੁਣ ਇਸ ਟਾਈਮ ਪੈਸੇ ਮੇਰੇ ਲਾਗੇ ਨਹੀਂ ਹੈਗੇ। ਹੁਣ ਕਰਨਾ ਕੀ ਹੈ, ਜਿੱਦਾਂ ਪੈਸੇ ਆ ਦੇ ਰਹੇ ਹੋ, ਜਿਹੜੇ ਪੈਸੇ ਖੁੱਲੇ ਦਾ ਮੂੰਹ ਤੁਹਾਡੇ ਵੱਲ ਹੋਣਾ ਚਾਹੀਦਾ। ਜਦੋਂ ਵੀ ਦੇਣਾ ਹੈ, ਸੱਤ ਜ਼ੀਰੋ ਅੱਠ, ਸੱਤ ਜ਼ੀਰੋ ਅੱਠ, ਸੱਤ ਸੌ ਅੱਠ ਨਹੀਂ ਕਹਿਣਾ, ਸੱਤ ਜ਼ੀਰੋ ਅੱਠ। ਇਹ ਕਹਿੰਦੇ ਪੰਜ ਵਾਰੀ, ਗਿਆਰਾਂ ਵਾਰੀ ਜਾਂ ਜੋ ਵੀ ਮਨ 'ਚ ਬੋਲ ਕੇ ਉਹਨੂੰ ਪੈਸੇ ਦੇਣੇ ਆ। ਔਰ ਯਾਦ ਰੱਖਣਾ, ਜਿਹੜੇ ਪੈਸੇ ਹੈਗੇ ਨਾ, ਇਹ ਕਈ ਗੁਣਾ ਹੋ ਕੇ ਤੁਹਾਨੂੰ ਵਾਪਸ ਆਉਣਗੇ। ਇਹ ਅਜਮਾਇਆ ਹੋਇਆ ਵਾ ਔਰ ਸੌ ਪਰਸੈਂਟ ਕੰਮ ਕਰਦਾ ਹੈ। ਇਹ ਤਿੰਨ ਚੀਜ਼ਾਂ ਤੁਸੀਂ ਧਿਆਨ ਰੱਖਣੀਆਂ। ਦੁਨੀਆ ਦੀ ਕੋਈ ਤਾਕਤ ਨਹੀਂ ਕਿ ਤੁਹਾਡੀ ਹਰ ਇੱਛਾ ਪੂਰੀ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੰਮ੍ਰਿਤ ਛਕੋ, ਸਿੰਘ ਸਜੋ।